ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਸਭ ਆਕਾਰ ਹੈ।
ਮਹਾਰਾਜ ਜੀ ਜਿੰਨੇ ਆਕਾਰ ਹੈ ਨਿਰਭਉ ਤਾਂ ਨਹੀਂ ਕੋਈ ਇਹਨਾਂ ਚੋਂ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਹੇ ਗੁਰਸਿੱਖੋ,
ਭੈ ਵਿੱਚ ਸਭ ਆਕਾਰ ਹੈ।
ਜਿੰਨੇ ਸਾਰੇ ਆਕਾਰ ਧਾਰੀ ਹੈ ਇਹ ਸਭ ਪਰਮੇਸ਼ਰ ਦੇ ਭੈ ਵਿੱਚ ਹੀ ਹਨ।
ਨਿਰਭਉ ਹਰ ਜੀਉ ਸੋਇ।
ਨਿਰਭਉ ਤਾਂ ਇੱਕ ਹਰੀ ਅਕਾਲ ਪੁਰਖ ਜਿਹੜਾ ਸਾਰਿਆਂ ਜੀਵ ਚੇਤਨ ਸਰੂਪ ਹੈ, ਸੋ ਸਾਰਿਆਂ ਦਾ ਜੀਵਨ ਰੂਪ ਹੈ। ਬਾਕੀ ਸਭ ਭੈ ਵਿੱਚ ਹੀ, ਸੂਰਜ ਭੈ ਵਿੱਚ, ਚੰਦ ਕੋਹ ਕਰੋੜੀ ਚਲਤ ਨਾ ਅੰਤ।
ਸਤਿਗੁਰ ਸੇਵਿਐ ਹਰ ਮਨ ਵਸੈ।
ਮਹਾਰਾਜ ਨਿਰਭਉ ਵੀ ਕੋਈ ਹੋ ਸਕਦਾ। ਹਾਂ ਮਹਾਰਾਜ ਕਹਿੰਦੇ ਭਾਈ ਜਿਹੜੇ ਸਤਿਗੁਰੂ ਨਾਨਕ ਦੇਵ ਜੀ ਦਾ ਸੇਵਨ ਕਰਦੇ ਹੈ ਉਹਨਾਂ ਦੇ ਮਨ ਵਿੱਚ ਹਰੀ ਅਕਾਲ ਪੁਰਖ ਵਸ ਜਾਂਦਾ ਹੈ।
ਤਿੱਥੈ ਭਉ ਕਦੇ ਨਾ ਹੋਇ।
ਉਹਨਾਂ ਪਿਆਰਿਆਂ ਦੇ ਹਿਰਦਿਆਂ 'ਚ ਵੀ ਕਦੇ ਕਿਸੇ ਪ੍ਰਕਾਰ ਦਾ ਸੱਤ ਪ੍ਰਕਾਰ ਦਾ ਭੈ ਹੈ, ਜੇ ਭੈ ਭੈ ਪਰਲੋਕ ਭੈ, ਜਨਮ ਵੇਤਨਾ ਜਾਤ ਅਨਰਖਿਆ ਰਗੋਤ ਭੈ, ਅਕਸ ਮਾਤਰ ਭੈ ਸਾਰ, ਉਹਨਾਂ ਦੇ ਕਦੇ ਵੀ ਭਉ ਨਹੀਂ ਕਿਸੇ ਪ੍ਰਕਾਰ ਦਾ ਹੁੰਦਾ ਲੋਕ ਪਰਲੋਕ ਦਾ।
ਦੁਸ਼ਮਨ ਦੁਖ ਤਿਸ ਨੂੰ ਨੇੜ ਨਾ ਆਵੈ।
ਦੁਸ਼ਮਣੀ ਕਰਨ ਵਾਲੇ ਜਿਹੜੇ ਲੋਕ ਹੈ ਤੇ ਦੁੱਖ ਦੇਣ ਵਾਲੇ ਜਿਹੜੇ ਵਿਕਾਰ ਹੈ, ਉਹਨਾਂ ਦੇ ਨੇੜੇ ਨਹੀਂ। ਉਹ ਦੁਸ਼ਮਣੀ ਕਰਨ ਵਾਲੇ ਕਾਮ ਆਦਿਕ ਹੋਣਗੇ, ਦੁੱਖ ਦੇਣ ਵਾਲੇ ਜਮਦੂਤ ਹਨ, ਉਹਨਾਂ ਦੇ ਨੇੜੇ ਨਹੀਂ ਆ ਸਕਦੇ।
ਪੋਹਿ ਨਾ ਸਕੈ ਕੋਇ।
ਕੋਈ ਉਹਨਾਂ ਦੇ ਤਾਈਂ ਅਗਿਆਨ ਆਦਿ ਕੋਈ ਪੋਹ ਲੱਗ ਨਹੀਂ ਸਕਦਾ। ਸਾਰੇ ਵਿਕਾਰਾਂ ਤੋਂ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ੇ ਵੀ ਉਹਨਾਂ ਨੂੰ ਪੋਹ ਨਹੀਂ ਸਕਦੇ, ਲੱਗ ਨਹੀਂ ਸਕਦੇ ਹਨ।
ਗੁਰਮੁਖ ਮਨ ਵਿਚਾਰਿਆ।
ਗੁਰਮੁਖ ਅਧਿਕਾਰੀਆਂ ਨੇ ਇਹ ਮਨ 'ਚ ਵਿਚਾਰ ਕੀਤੀ ਹੈ,
ਜੋ ਤਿਸ ਭਾਵੈ ਸੋ ਹੋਇ।
ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਸੀ ਹੁੰਦਾ ਸੀ, ਜੋ ਭਾਉਂਦਾ ਹੁੰਦਾ ਹੈ, ਜੋ ਤਿਸ ਨੂੰ ਭਾਵੇਗਾ ਹੋਵੇਗਾ।
ਨਾਨਕ ਆਪੇ ਹੀ ਪਤ ਰਖਸੀ।
ਸਤਿਗੁਰੂ ਜੀ ਕਹਿੰਦੇ ਨੇ ਆਪ ਹੀ ਪਿਆਰਿਆਂ ਦੀ ਸਤਯੁਗ ਆਦਿਕ ਧਰੂਪ ਪ੍ਰਹਿਲਾਦ ਆਦਿਕਾਂ ਦੀ ਪੱਗ ਰੱਖਦਾ ਸੀ, ਤੇ ਤੇ ਭਵਿੱਖਣ ਆਦਿਕਾਂ ਦੀ ਲਾਜ ਰੱਖੀ, ਸੁਗਰੀਵ ਆਦਿਕਾਂ ਦੀ ਰੱਖਿਆ ਕੀਤੀ। ਦੁਆਪਰ ਦੀ ਬਿਦਰ ਆਦਿਕਾਂ ਦਾਸੀ ਦੇ ਪੁੱਤਰਾਂ ਦੇ ਘਰ ਵਿੱਚ ਜਾ ਕੇ ਕ੍ਰਿਸ਼ਨ ਭਗਵਾਨ ਨੇ ਵਕਤ ਬਤੀਤ ਕੀਤਾ ਰਾਜੇ ਦੇ ਮਹਿਲ ਛੱਡ ਕੇ। ਇਸੇ ਪ੍ਰਕਾਰ ਯੁਧਿਸ਼ਠਰ ਆਦਿਕਾਂ ਦੀ ਪੈਜ ਰੱਖੀ। ਕਲਯੁਗ ਵਿੱਚ ਮਹਾਰਾਜ ਸਨ ਭਾਈ ਲਾਲੋ ਦੇ ਕੋਹਲੇ ਦੇ ਪ੍ਰਸ਼ਾਦਿਆਂ ਵਿੱਚੋਂ ਦੁੱਧ ਕੱਢਤਾ। ਮਲਕ ਭਾਗੋ ਹੰਕਾਰੀ ਦੇ ਲੋਕਾਂ ਦਾ ਲਹੂ ਨਿਚੋੜ ਕੇ ਧਨ ਇਕੱਠਾ ਕੀਤਾ ਸੀ, ਉਹਦੇ ਚੋਂ ਖੂਨ ਕੱਢ ਕੇ ਵਿਖਾਤਾ। ਇਉਂ ਮਹਾਰਾਜ ਸਾਹਿਬ ਜੀ ਨੇ
ਨਾਨਕ ਆਪੇ ਹੀ ਪਤ ਰਖਸੀ।
ਆਪ ਹੀ ਪਿੱਛੇ ਪੱਤ ਰੱਖਦਾ ਸੀ, ਹੁਣ ਰੱਖਦਾ, ਅੱਗੇ ਨੂੰ ਰੱਖੇਗਾ।
ਕਾਰਜ ਸਵਾਰੇ ਸੋਇ।
ਸੋ ਆਪਦੇ ਭਗਤਾਂ ਦੇ ਜਿਵੇਂ ਕਬੀਰ ਦਾ ਜੱਗ ਸਪੂਰਨ ਕੀਤਾ, ਨਾਮਦੇਵ ਦੀ ਛਪਰੀ ਬੰਨੀ, ਇਸੇ ਪ੍ਰਕਾਰ ਆਪਦੇ ਪਿਆਰਿਆਂ ਦੇ ਕਾਰਜਾਂ ਨੂੰ ਸਵਾਰਦਾ ਹੈ।
ਮਹੱਲਾ ਤੀਜਾ। ਇੱਕ ਸੱਜਣ ਚੱਲੇ ਇੱਕ ਚੱਲ ਗਏ।
ਸਾਧ ਸੰਗਤ ਜੀ, ਇੱਕ ਸੱਜਣ ਜਿਹੜੇ ਮਿੱਤਰ ਦੁਨੀਆ ਦੇ ਲੋਕਾਂ ਨੇ ਬਣਾਏ ਸੀ, ਉਹ ਚੱਲੇ ਚੱਲ ਰਹੇ ਹੈ, ਤਿਆਰੀ ਹੋ ਰਹੀ ਹੈ, ਅਖੀਰ ਹਟਕੋਰਿਆਂ ਤੇ ਜਿੰਦ ਉਹਨਾਂ ਦੀ ਆ ਰਹੀ ਹੈ। ਇੱਕ ਚੱਲ ਗਏ ਜਿਹੜੇ ਇੱਕ ਸੱਜਣ ਉਮਰ ਵਾਲੇ ਸੀ ਬਰਾਬਰ ਦੇ ਸਾਡੇ ਮਿੱਤਰ, ਉਹ ਚਲੇ ਕੂਚ ਕਰਕੇ ਮੌਤ ਦੇ ਮੂੰਹ ਪੈ ਗਏ।
ਰਹਿੰਦੇ ਭੀ ਫੁਨ ਜਾਹੇ।
ਜਿਹੜੇ ਰਹਿੰਦੇ ਬਚਦੇ ਆ ਉਹ ਵੀ ਫੇਰ ਚਲੇ ਜਾਣੇ ਆ। ਉਹਨਾਂ ਦੇ ਵੀ ਜਦੋਂ ਔਧ ਪੂਰੀ ਹੋ ਗਈ ਉਸ ਵੇਲੇ ਨਹੀਂ ਰਹਿਣਗੇ, ਚਲੇ ਜਾਣਗੇ ਫੇਰ।
ਜਿਨੀ ਸਤਿਗੁਰ ਨਾ ਸੇਵਿਓ,
ਇਹਨਾਂ ਸੱਜਣ ਮਿੱਤਰਾਂ ਨੇ ਝੂਠੇ ਦੁਨੀਆ ਦੇ ਮੋਹ ਪਾਏ ਹੈ, ਜਿਨ੍ਹਾਂ ਨੂੰ ਸੱਜਣ ਕਹਾ ਕੇ ਆਪਣੇ ਆਪ ਨੂੰ ਠਾਗੀ ਬਣੇ ਰਹੇ, ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਨਹੀਂ ਕੀਤਾ ਹੈ।
ਤੇ ਆਏ ਗਏ ਪਛਤਾਹੇ।
ਉਹ ਆਏ ਸੀ ਭਾਈ ਜਨਮ ਧਾਰ ਕੇ ਆਪਣੇ ਆਪ ਨੂੰ ਸੱਜਣ ਕਹਾਉਣ ਵਾਲੇ ਤੇ ਪਸ਼ਚਾਤਾਪ ਕਰਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਕੇ ਵਿਸ਼ਿਆਂ 'ਚ ਚਲੇ ਗਏ ਸੰਸਾਰ ਤੋਂ।
ਨਾਨਕ ਸੱਚ ਰਤੇ ਸੇ ਨਾ ਵਿਛੜਹਿ,
ਗੁਰੂ ਸਾਹਿਬ ਜੀ ਕਹਿੰਦੇ ਸੱਜਣ ਉਹ ਹਨ ਜਿਹੜੇ ਸੱਚੇ ਨਾਮ ਵਿੱਚ ਰੰਗੇ ਹੋਏ ਹੈ, ਉਹਨਾਂ ਦਾ ਕਦੇ ਵਾਹਿਗੁਰੂ ਨਾਲੋਂ ਵਿਛੋੜਾ ਨਹੀਂ ਹੁੰਦਾ ਹੈ।
ਸਤਿਗੁਰ ਸੇਵ ਸਮਾਹੇ।
ਸਤਿਗੁਰਾਂ ਦੀ ਸੇਵਾ ਕਰਕੇ ਵਾਹਿਗੁਰੂ ਦੇ ਸਰੂਪ 'ਚ ਸਮਾਉਂਦੇ ਆ, ਲੀਨ ਹੁੰਦੇ ਆ, ਮਿਲਦੇ ਆ। ਸਤਿਗੁਰਾਂ ਦੀ ਸੇਵਾ ਕਰਕੇ ਸਮਾਹ ਹੈ, ਸਮਾੜਾ ਨਾ ਆਨੰਦ ਦਾ ਹੁੰਦਾ ਹੈ, ਆਨੰਦ ਦੇ ਸਹਿਤ ਹੁੰਦੇ ਹਨ ਪਰਮੇਸ਼ਰ ਦੇ।
ਪੌੜੀ ਤਿਸ ਮਿਲੀਐ ਸਤਿਗੁਰ ਸੱਜਣੈ,
ਇਹ ਭਾਈ ਉਹ ਸਤਿਗੁਰੂ ਸੱਜਣ ਹਨ ਪਿਆਰੇ, ਹੋਰ ਦੁਨੀਆ ਦੇ ਸੱਜਣ ਕੀ ਹੈ? ਉਹਨਾਂ ਸਤਿਗੁਰੂ ਪਿਆਰਿਆਂ ਨੂੰ ਮਿਲਣਾ ਕਰੀਏ
ਜਿਸ ਅੰਤਰ ਹਰ ਗੁਣਕਾਰੀ।
ਜਿਨ੍ਹਾਂ ਸਤਿਗੁਰਾਂ ਦੇ ਅੰਦਰ ਹਰੀ ਦੇ ਗੁਣਾ ਗੁਣਕਾਰੀ ਉਪਕਾਰ ਹੈ, ਹਰੀ ਦੇ ਉਪਕਾਰ ਚੇਤੇ ਕਰਾਉਂਦੇ ਹਨ ਜੋ ਸਤਿਗੁਰੂ ਜੀ, ਉਹਨਾਂ ਸਤਿਗੁਰੂ ਪਿਆਰਿਆਂ ਨੂੰ ਮਿਲਣਾ ਚਾਹੀਦਾ ਜੋ ਵਾਹਿਗੁਰੂ ਦੇ ਉਪਕਾਰਾਂ ਨੂੰ ਦੱਸਦੇ ਹਨ। ਜਿਸ ਅੰਦਰ ਹਰ ਗੁਣਕਾਰੀ, ਜਿਨ੍ਹਾਂ ਦੇ ਅੰਦਰ ਹਰੇਕ ਜੀਆਂ ਦੇ ਗੁਣ ਜਿਹੜੇ ਵਿਸ਼ੇ ਹੈ, ਉਹਨਾਂ ਦੀ ਹਰੀ ਦਾ ਨਾਮ ਕਾਰੀ ਔਸ਼ਧੀ ਹੈ ਜਿਨ੍ਹਾਂ ਦੇ ਅੰਦਰ, ਪਰਮੇਸ਼ਰ ਦਾ ਨਾਮ ਦਵਾਈ ਹੈ ਜਿਨ੍ਹਾਂ ਦੇ ਅੰਦਰ, ਜੋ ਦਵਾਈ ਕਰਦੇ ਹੈ ਸਾਰੇ ਗੁਣ ਵਿਸ਼ਿਆਂ ਨੂੰ ਕਾਰੀ ਜਿਹੜੇ ਵਿਸ਼ੇ ਨੂੰ ਹਰ ਦਿੰਦੇ ਹੈ, ਮੇਟ ਦਿੰਦੇ ਹਨ, ਐਸੇ ਗੁਰੂ ਸਾਹਿਬ ਉਪਕਾਰੀ ਹੈ, ਗੁਣਕਾਰੀ ਉਪਕਾਰੀ ਹਨ ਸਤਿਗੁਰੂ ਜੀ।
ਤਿਸ ਮਿਲੀਐ ਸਤ ਤਿਸ ਮਿਲੀਐ ਸਤਿਗੁਰ ਪ੍ਰੀਤਮੈ,
ਹੇ ਭਾਈ ਉਹ ਸਤਿਗੁਰੂ ਹੀ ਪਿਆਰੇ ਹਨਗੇ, ਉਹਨਾਂ ਪਿਆਰਿਆਂ ਪਰਮ ਪ੍ਰੇਮ ਦੇ ਅਸਤਰ ਉਹਨਾਂ ਦੇ ਨਾਲ ਮਿਲੋ
ਜਿਨ ਹਉਮੈ ਵਿੱਚ ਹੋਂ ਮਾਰੀ।
ਜਿਨ੍ਹਾਂ ਸਤਿਗੁਰੂ ਹਰਨਾਮੋ ਮੰਤਰ ਲੜਾਈਂਦਾ ਕੱਟੇ ਹਉਮੈ ਰੋਗ, ਜਿਨ੍ਹਾਂ ਵਿੱਚੋਂ ਹਿਰਦਿਆਂ ਦੇ ਗੁਰਸਿੱਖਾਂ ਦੇ ਹੋ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਵਿੱਚੋਂ ਹਉਮੈ ਸਿੱਖਾਂ ਦੇ ਮਾਰਤੀ ਨਿਵਰਤ ਕਰ ਦਿੱਤੀ ਹੈ।
ਸੋ ਸਤਿਗੁਰ ਪੂਰਾ ਧੰਨ ਧੰਨ ਹੈ,
ਸੋ ਸਤਿਗੁਰੂ ਨਾਨਕ ਦੇਵ ਜੀ ਪੂਰਨ ਹਨ, ਧੰਨ ਗੁਰੂ ਮਹਾਰਾਜ ਸਾਹਿਬ, ਧੰਨ ਬਾਬਾ ਕਾਲੂ ਜੀ, ਧੰਨ ਮਾਤਾ ਤ੍ਰਿਪਤਾ ਜੀ, ਧੰਨ ਗੁਰੂ ਸਾਹਿਬ ਆਪ, ਧੰਨ ਗੁਰਾਂ ਦਾ ਉਪਦੇਸ਼ ਹੈ
ਜਿਨ ਹਰ ਉਪਦੇਸ਼ ਦੇ ਸਭ ਸ੍ਰਿਸ਼ਟ ਸਵਾਰੀ।
ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦਾ ਉਪਦੇਸ਼ ਦੇ ਕੇ ਸਾਰੀ ਸ੍ਰਿਸ਼ਟੀ ਨੂੰ ਔਗਣਾਂ ਤੋਂ ਛੁਡਾ ਕੇ ਸ਼ੁਭ ਗੁਣਾਂ 'ਚ ਸਵਾਰ ਦਿੱਤਾ ਹੈ, ਚੰਗੀ ਬਣਾ ਦਿੱਤਾ ਹੈ।
ਨਿਤ ਜਪਿਓ ਸੰਤਹੁ RAM ਨਾਮ।
ਹੇ ਸੰਤ ਜਨੋ, ਰਾਮੇ ਰਾਮ ਰਮੰਤੂ ਰਵੰਤੀ ਰਾਮਾ, ਜੋ ਰਮਿਆ ਹੋਇਆ ਰਾਮ ਹੈ, ਇਸ ਪਰਮੇਸ਼ਰ ਦੇ ਨਾਮ ਨੂੰ ਤਾਂ ਪ੍ਰਤੀ ਜਪੋ।
ਭਉ ਜਲ ਬਿਖ ਤਾਰੀ।
ਇਹ ਸੰਸਾਰ ਸਮੁੰਦਰ ਜਿਹੜਾ ਬਿਉ ਰੂਪ ਵਿਸ਼ੇ ਰੂਪੀ ਬਿਉ ਹੈ ਜਿਸ ਵਿੱਚ, ਇਸ ਤੋਂ ਤਾਰ ਦੇਣਗੇ ਮਹਾਰਾਜ ਸਾਹਿਬ ਜੀ। ਤਾਰੀ ਭਗਤੀ ਦੀ ਤਾਰੀ ਮਾਰ ਕੇ ਤਰ ਜਾਓਗੇ, ਭਗਤੀ ਰੂਪ ਤਾਰੀ ਬੇੜੀ ਤੋਂ ਚੜ੍ਹ ਕੇ ਤਰ ਜਾਓਗੇ। ਭੌਜਲ ਸੰਸਾਰ ਰੂਪੀ ਵਿਖਿਆਂ ਤੋਂ ਤਾਰਨ ਵਾਲਾ ਨਾਮ ਦਾ ਜਹਾਜ਼ ਗੁਰੂ ਸਾਹਿਬ ਦੇ ਪਾਸ ਹੈ, ਤਾਰਦੇ ਹੈ।
ਗੁਰ ਪੂਰੈ ਹਰ ਉਪਦੇਸਿਆ।
ਪੂਰਨ ਗੁਰਾਂ ਨੇ ਪਰਮੇਸ਼ਰ ਦਾ ਸਰੂਪ ਨਾਮ ਦਾ ਉਪਦੇਸ਼ ਦਿੱਤਾ ਹੈ।
ਗੁਰ ਵਿਟੜਿਓ ਹਉ ਸਦ ਵਾਰੀ।
ਅਸੀਂ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਤੋਂ ਚੌਥੇ ਪਾਤਸ਼ਾਹ ਕਹਿੰਦੇ ਹੈ, ਵਿਟੜਿਓਂ ਉੱਪਰੋਂ ਵਾਰਨੇ ਜਾਂਦੇ, ਆਪਣੇ ਆਪ ਨੂੰ ਕੁਰਬਾਨ ਕਰਦੇ ਹਾਂ, ਬਲਿਹਾਰ ਜਾਂਦੇ ਹਾਂ।